ਕਹਿੰਦੇ ਨੇ ਔਰਤ ਨੂੰ ਸਮਝਣਾ ਮੁਸ਼ਕਲ ਹੈ, ਪਰ ਅਸਲ ਵਿੱਚ ਉਹ ਗੁੰਝਲਦਾਰ ਨਹੀਂ, ਗਹਿਰੀ ਹੁੰਦੀ ਹੈ। ਅੱਜ ਮੈਂ ਤੁਹਾਨੂੰ ਔਰਤਾਂ ਦੇ ਵਿਵਹਾਰ ਬਾਰੇ 8 ਅਜਿਹੇ ਸੱਚ ਦੱਸਾਂਗੀ ਜੋ ਤੁਹਾਡੇ ਰਿਸ਼ਤੇ ਨੂੰ ਦੇਖਣ ਦਾ ਨਜ਼ਰੀਆ ਬਦਲ ਦੇਣਗੇ। ਆਖਰੀ ਪੁਆਇੰਟ ਹਰ ਮਰਦ ਲਈ ਸਮਝਣਾ ਬਹੁਤ ਜ਼ਰੂਰੀ ਹੈ। 1. ਉਹਨਾਂ ਦੀ ਯਾਦਦਾਸ਼ਤ ਰੂਹ ਦਾ ਰਿਕਾਰਡ ਹੈ। ਔਰਤਾਂ ਨੂੰ ਸਾਲਾਂ ਪੁਰਾਣੀਆਂ ਗੱਲਾਂ ਅਤੇ ਤੁਹਾਡੇ ਬੋਲੇ ਹੋਏ ਲਫ਼ਜ਼ ਯਾਦ ਹੁੰਦੇ ਨੇ। ਇਹ ਉਹਨਾਂ ਦਾ ਟਰਸਟ ਮੀਟਰ ਹੈ। ਉਹ ਇਹ ਸਭ ਇਸ ਲਈ ਯਾਦ ਰੱਖਦੀਆਂ ਨੇ ਤਾਂ ਜੋ ਉਹ ਦੇਖ ਸਕਣ ਕਿ ਤੁਹਾਡੀ ਕਹਿਣੀ ਅਤੇ ਕਰਨੀ ਅੱਜ ਵੀ ਉਹੀ ਹੈ। ਉਹਨਾਂ ਨਾਲ ਝੂਠ ਬੋਲਣਾ ਸਭ ਤੋਂ ਵੱਡੀ ਭੁੱਲ ਹੈ, ਕਿਉਂਕਿ ਉਹ ਤੁਹਾਡੇ ਬਦਲੇ ਹੋਏ ਲਹਿਜ਼ੇ ਨੂੰ ਤੁਰੰਤ ਫੜ ਲੈਂਦੀਆਂ ਨੇ। ਦੂਜਾ, ਕੁਝ ਨਹੀਂ। ਇੱਕ ਡੂੰਘਾ ਇਮਤਿਹਾਨ। ਜਦੋਂ ਉਹ ਕਹੇ ਕੁਝ ਨਹੀਂ ਹੋਇਆ, ਤਾਂ ਸਮਝ ਜਾਓ ਕਿ ਉਸ ਨੂੰ ਤੁਹਾਡੀ ਸਭ ਤੋਂ ਵੱਧ ਲੋੜ ਹੈ। ਉਹ ਚਾਹੁੰਦੀ ਹੈ ਕਿ ਤੁਸੀਂ ਉਸ ਦੇ ਸ਼ਬਦਾਂ ਤੋਂ ਪਰੇ ਉਸ ਦੀ ਚੁੱਪ ਨੂੰ ਪੜ੍ਹੋ। ਉਸ ਲਈ ਕੁਝ ਨਹੀਂ ਦਾ ਮਤਲਬ ਹੁੰਦਾ ਹੈ, ਮੈਨੂੰ ਇਸ ਵਕਤ ਤੇਰੀ ਸਭ ਤੋਂ ਵੱਧ ਲੋੜ ਹੈ, ਬਸ ਮੇਰੇ ਕੋਲ ਬੈਠ। 3. ਡਿਜੀਟਲ ਨਿਗਰਾਨੀ। ਸ਼ੱਕ ਨਹੀਂ, ਸੁਰੱਖਿਆ ਹੈ। ਜੇ ਉਹ ਤੁਹਾਡਾ ਸੋਸ਼ਲ ਮੀਡੀਆ ਜਾਂ ਦੋਸਤਾਂ ਬਾਰੇ ਜਾਣਨਾ ਚਾਹੁੰਦੀ ਹੈ, ਤਾਂ ਇਹ ਸ਼ੱਕ ਨਹੀਂ ਹੈ। ਉਹ ਬਸ ਇਹ ਦੇਖਣਾ ਚਾਹੁੰਦੀ ਹੈ ਕਿ ਜਿਸ ਇਨਸਾਨ ਨੂੰ ਉਸਨੇ ਆਪਣਾ ਦਿਲ ਦਿੱਤਾ ਹੈ, ਉਹ ਦੁਨੀਆ ਸਾਹਮਣੇ ਕਿਹੋ ਜਿਹਾ ਹੈ। ਉਹਨਾਂ ਲਈ ਇਹ ਆਪਣੀ ਇਮੋਸ਼ਨਲ ਸਿਕਿਉਰਿਟੀ ਨੂੰ ਪੱਕਾ ਕਰਨ ਦਾ ਇੱਕ ਤਰੀਕਾ ਹੈ।
4. ਉਹ ਤੁਹਾਡੀ ਐਕਸ ਬਾਰੇ ਕਿਉਂ ਪੁੱਛਦੀ ਹੈ?
ਉਹ ਤੁਹਾਡੀ ਐਕਸ ਬਾਰੇ ਇਸ ਲਈ ਨਹੀਂ ਜਾਣਨਾ ਚਾਹੁੰਦੀ ਕਿ ਉਹ ਜਲਦੀ ਹੈ, ਸਗੋਂ ਉਹ ਇਹ ਯਕੀਨ ਕਰਨਾ ਚਾਹੁੰਦੀ ਹੈ ਕਿ ਤੁਹਾਡੀ ਜ਼ਿੰਦਗੀ ਦੇ ਸਭ ਤੋਂ ਖੂਬਸੂਰਤ ਪੰਨੇ ਤੇ ਅੱਜ ਸਿਰਫ ਉਸ ਦਾ ਹੀ ਨਾਮ ਹੈ। ਉਹ ਤੁਹਾਡੇ ਲਈ ਸਿਰਫ ਇੱਕ ਨਹੀਂ, ਸਗੋਂ ਸਭ ਕੁਝ ਬਣਨਾ ਚਾਹੁੰਦੀ ਹੈ। 5. ਮਹਿੰਗੇ ਤੋਹਫ਼ਿਆਂ ਨਾਲੋਂ ਫ਼ਿਕਰ ਦੀ ਕਦਰ। ਇੱਕ ਔਰਤ ਨੂੰ ਹਰ ਵਾਰ ਹੀਰੇ ਮੋਤੀ ਨਹੀਂ ਚਾਹੀਦੇ ਹੁੰਦੇ। ਉਸ ਲਈ ਤੁਹਾਡਾ ਨੋਟਿਸ ਕਰਨਾ ਜ਼ਿਆਦਾ ਮਾਇਨੇ ਰੱਖਦਾ ਹੈ। ਜਦੋਂ ਤੁਸੀਂ ਉਸ ਦੇ ਬਿਨਾਂ ਕਹੇ ਉਸ ਦੀ ਥਕਾਵਟ ਪਛਾਣ ਲੈਂਦੇ ਹੋ ਜਾਂ ਉਸ ਦਾ ਹਾਲ ਪੁੱਛਦੇ ਹੋ, ਤਾਂ ਉਹ ਅਹਿਸਾਸ ਕਿਸੇ ਵੀ ਮਹਿੰਗੇ ਤੋਹਫ਼ੇ ਤੋਂ ਹਜ਼ਾਰ ਗੁਣਾ ਵੱਡਾ ਹੁੰਦਾ ਹੈ। 6. ਉਹ ਮਾਫ਼ ਕਰਦੀ ਹੈ, ਪਰ ਡਿਲੀਟ ਨਹੀਂ। ਔਰਤਾਂ ਦਾ ਦਿਲ ਬਹੁਤ ਵੱਡਾ ਹੁੰਦਾ ਹੈ। ਉਹ ਤੁਹਾਡੀ ਗਲਤੀ ਮਾਫ਼ ਕਰ ਦੇਣਗੀਆਂ, ਪਰ ਉਹ ਗੱਲ ਉਹਨਾਂ ਦੇ ਮਨ ਵਿੱਚ ਇੱਕ ਸੁਰੱਖਿਆ ਕਵਚ ਵਾਂਗ ਰਹੇਗੀ। ਇਹ ਬਦਲੇ ਲਈ ਨਹੀਂ, ਸਗੋਂ ਦੁਬਾਰਾ ਉਹੀ ਜ਼ਖਮ ਖਾਣ ਤੋਂ ਬਚਣ ਲਈ ਹੁੰਦਾ ਹੈ। 7. ਉਹ ਸੁਰੱਖਿਆ ਚਾਹੁੰਦੀ ਹੈ, ਗੁਲਾਮੀ ਨਹੀਂ। ਔਰਤਾਂ ਨੂੰ ਕੰਟਰੋਲ ਦੀ ਨਹੀਂ, ਸਗੋਂ ਕੇਅਰ ਦੀ ਲੋੜ ਹੁੰਦੀ ਹੈ। ਉਹ ਅਜਿਹਾ ਮਰਦ ਚਾਹੁੰਦੀਆਂ ਨੇ ਜੋ ਉਹਨਾਂ ਦਾ ਸਟੈਂਡ ਲੈ ਸਕੇ, ਨਾ ਕਿ ਉਹਨਾਂ ਤੇ ਹੁਕਮ ਚਲਾਵੇ। ਉਹਨਾਂ ਲਈ ਆਜ਼ਾਦੀ ਦਾ ਮਤਲਬ ਹੈ ਤੁਹਾਡੇ ਨਾਲ ਹੋ ਕੇ ਬੇਫਿਕਰ ਹੋ ਜਾਣਾ।
8.
ਉਹ ਹਮੇਸ਼ਾ ਟੈਸਟ ਲੈਂਦੀ ਹੈ। ਉਹ ਜਾਣ-ਬੁੱਝ ਕੇ ਛੋਟੇ-ਛੋਟੇ ਟੈਸਟ ਲੈਂਦੀ ਹੈ, ਕਦੇ ਗੁੱਸਾ ਕਰਕੇ, ਕਦੇ ਚੁੱਪ ਰਹਿ ਕੇ। ਉਹ ਬਸ ਇਹ ਦੇਖਣਾ ਚਾਹੁੰਦੀ ਹੈ ਕਿ ਜਦੋਂ ਹਾਲਾਤ ਔਖੇ ਹੁੰਦੇ ਨੇ ਤਾਂ ਕੀ ਤੁਸੀਂ ਅਜੇ ਵੀ ਉਹਨਾਂ ਦਾ ਹੱਥ ਫੜੀ ਰੱਖਦੇ ਹੋ। ਜੇ ਤੁਸੀਂ ਉਹਨਾਂ ਦੇ ਗੁੱਸੇ ਵਿੱਚ ਵੀ ਸਬਰ ਰੱਖਦੇ ਹੋ, ਤਾਂ ਤੁਸੀਂ ਉਹਨਾਂ ਦਾ ਦਿਲ ਜਿੱਤ ਲੈਂਦੇ ਹੋ। ਸਿੱਟਾ: ਔਰਤਾਂ ਨੂੰ ਸਮਝਣ ਲਈ ਦਿਮਾਗ ਨਹੀਂ, ਦਿਲ ਦੀ ਲੋੜ ਹੈ। ਜੇ ਤੁਸੀਂ ਉਹਨਾਂ ਦੀ ਇੱਜ਼ਤ ਕਰੋਗੇ, ਤਾਂ ਉਹ ਤੁਹਾਨੂੰ ਆਪਣੀ ਪੂਰੀ ਦੁਨੀਆ ਮੰਨ ਲੈਣਗੀਆਂ। ਜੇ ਤੁਹਾਨੂੰ ਇਹ ਗੱਲਾਂ ਸਹੀ ਲੱਗੀਆਂ, ਤਾਂ ਕਮੈਂਟ ਵਿੱਚ "ਸੱਚ ਹੈ" ਲਿਖੋ ਅਤੇ ਵੀਡੀਓ ਨੂੰ ਸ਼ੇਅਰ ਕਰੋ।